ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਆਮ ਆਦਮੀ ਜਿੰਦਾਬਾਦ! ਆਮ ਆਦਮੀ ਜਿੰਦਾਬਾਦ! ਆਮ ਆਦਮੀ ਜਿੰਦਾਬਾਦ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਦੇਸ਼ ਦੇ ਲੋਕਤੰਤਰ ਦੀ ਜਿੱਤ ਹੋਈ ਹੈ। ਅੱਜ ਸਾਡਾ ਜਿਹੜਾ ਵਿਸ਼ਵਾਸ ਹੈ ਸਾਡੀ ਨਿਆਂਇਕ ਪ੍ਰਣਾਲੀ ਦੇ ਵਿੱਚ ਹੋਰ ਪੱਕਾ ਹੋਇਆ। ਬਹੁਤ ਕੋਸ਼ਿਸ਼ਾਂ ਕੀਤੀਆਂ ਸੀ ਕੇਂਦਰ ਸਰਕਾਰ ਨੇ ਨਰਿੰਦਰ ਮੋਦੀ ਦੀ ਅਗਵਾਈ ਦੇ ਵਿੱਚ ਕਿ ਇਸ ਇਲੈਕਸ਼ਨ ਨੂੰ ਲੁੱਟਿਆ ਜਾਵੇ, ਆਪਣੇ ਜਿਹੜੇ ਸਿਆਸੀ ਵਿਰੋਧੀ ਆ ਉਹਨਾਂ ਨੂੰ ਡਰਾਇਆ ਜਾਵੇ, ਧਮਕਾਇਆ ਜਾਵੇ, ਖਰੀਦਿਆ ਜਾਵੇ, ਜਿਹੜੇ ਨਹੀਂ ਡਰਨਗੇ, ਨਹੀਂ ਧਮਕਣਗੇ, ਨਹੀਂ ਵਿਕਣਗੇ, ਉਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਦਿੱਤਾ ਜਾਵੇ। ਸੋ ਮਾਨਯੋਗ ਅਰਵਿੰਦ ਕੇਜਰੀਵਾਲ ਨਾ ਡਰੇ, ਨਾ ਝੁਕੇ, ਨਾ ਵਿਕੇ ਔਰ ਉਹਨਾਂ ਨੂੰ ਜੇਲ੍ਹ 'ਚ ਦਿੱਤਾ। ਔਰ ਅੱਜ ਸਾਡੀ ਲੋਕਤੰਤਰ ਦੀ ਜਿੱਤ ਹੋਈ ਹੈ, ਸਾਡੇ ਭਾਰਤ ਦੇ ਸੰਵਿਧਾਨ ਦੀ ਜਿੱਤ ਹੋਈ ਹੈ, ਬਾਬਾ ਸਾਹਿਬ ਦੇ ਦਿੱਤੇ ਹੋਏ ਸੰਵਿਧਾਨ ਦੀ ਜਿੱਤ ਹੋਈ ਹੈ ਕਿ ਅਰਵਿੰਦ ਜੀ ਨੂੰ ਬੇਲ ਮਿਲੀ ਆ। ਔਰ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਸੁਪਰੀਮ ਕੋਰਟ ਦੇ ਔਰ ਆਸ ਕਰਦੇ ਹਾਂ ਕਿ ਸਾਡਾ ਜਿਹੜਾ ਲੋਕਤੰਤਰ ਆ ਹੋਰ ਤਕੜਾ ਹੋਏਗਾ, ਜਿਹਦੇ ਨਾਲ ਸਾਡਾ ਦੇਸ਼, ਸਾਡਾ ਭਾਰਤ ਦੇਸ਼ ਵਿਸ਼ਵ ਗੁਰੂ ਬਣੇਗਾ। ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ। ਬਹੁਤ ਜਿੰਦਾਬਾਦ!
ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਅਰਵਿੰਦ ਕੇਜਰੀਵਾਲ ਭਾਈ ਕੁਲਤਾਰ ਸਿੰਘ ਸੰਧਵਾਂ
ਜਿੰਦਾਬਾਦ! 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 ਅਰਵਿੰਦ ਕੇਜਰੀਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਕੇਜਰੀਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਗਰੀਬਾਂ ਦੇ ਮਸੀਹੇ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਦੇਸ਼ ਨੂੰ ਅੱਗੇ ਲਿਜਾਣ ਵਾਲੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਗਰੀਬਾਂ ਨੂੰ ਵਧੀਆ ਪੜ੍ਹਾਈ ਦੇਣ ਵਾਲੇ ਅਰਵਿੰਦ ਕੇਜਰੀਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸਾਰਿਆਂ ਨੂੰ ਬਰਾਬਰ ਦੇ ਇਲਾਜ ਦੀਆਂ ਸਹੂਲਤਾਂ ਦੇਣ ਵਾਲੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਹੁਤ ਬਹੁਤ ਧੰਨਵਾਦ ਜੀ। ਹਾਂ ਬੇਟਾ।
ਮਾੜਾ ਮਾੜਾ ਪਿੱਛੇ ਨੂੰ।
ਆ ਜਾ ਤੂੰ, ਆ ਜਾ।
ਮਾੜਾ ਪਿੱਛੇ ਨੂੰ ਰਹੋ, ਥੱਲੇ ਰਹੋ।
Very good. ਲਓ ਜੀ, ਚੇਅਰਮੈਨ ਸਾਹਿਬ, ਚੇਅਰਮੈਨ ਸਾਹਿਬ, ਆ ਜਾ ਕਰ। Very good.
ਹੈਂ?
ਜਾਨ ਤੋਂ, ਜਾਨ ਤੋਂ।
ਉਹ ਕੋਈ ਗੱਲ ਨਹੀਂ, ਮੁਬਾਰਕਾਂ ਤੁਹਾਨੂੰ, ਖੜੋ ਹੋਏ ਕਰਾਂਗੇ। ਆ ਚੱਕ ਭਰਾ ਨਾਲ ਆਪਣੇ। ਹੋਰ ਜੀ?
ਹੈਲੋ। ਲੈ ਮੈਂ ਵੀ ਬਾਹਰ ਚਲੋ। ਇਹਦਾ ਮੂੰਹ ਮਿੱਠਾ।
ਡਾਕਟਰ ਕੇਜਰੀਵਾਲ को ਜਿਹੜਾ ਸੁਪਰੀਮ ਕੋਰਟ ਨੇ ਜ਼ਮਾਨਤ ਦੀ ਹੈ, किस तरह देखते हो कि इसका पार्टी को क्या फायदा मिलेगा और किस तरीके से ਜਿਹੜਾ न्याय के प्रति विश्वास?
इसका भारत के लोकतंत्र को फायदा मिलेगा, भारत के संविधान को फायदा मिलेगा, बाबा साहब के बनाए हुए संविधान को फायदा मिलेगा। श्रीमान अरविंद केजरीवाल जी को जो गलत केस बनाकर जेल में रखा गया था, वो सिर्फ मोदी साहब का डर था। 2-3 दिन पहले से आपने देखा होगा उनका बॉडी लैंग्वेज, वो हार की तरफ जा रहे हैं। जैसे जैसे अरविंद केजरीवाल जी की खबर आई कि वो बाहर आ रहे हैं, इनका मोदी साहब का किला ध्वस्त होने जा रहा है। आप सबको बहुत बधाई, जो लोकतंत्र में विश्वास करता हूं सबको बधाई, बहुत बहुत बधाई।
सर, पार्टी की अगली की प्लानिंग क्या होगी?
जहां जहां शेर जाएगा, आप देखिए हवा बदलती जाएगी।
ਇਹ ਸਨ ਸਪੀਕਰ ਕੁਲਤਾਰ ਸਿੰਘ ਸੰਧਵਾਂ ਜੀ, ਜਿਨ੍ਹਾਂ ਨੇ ਅੱਜ ਅਰਵਿੰਦ ਕੇਜਰੀਵਾਲ ਜੀ ਦੀ ਰਿਹਾਈ ਤੇ ਸੁਪਰੀਮ ਕੋਰਟ ਤੋਂ ਜਦੋਂ ਰਿਹਾਈ ਮਿਲੀ ਆ, ਅਤੇ ਰਿਹਾਈ ਦੀ ਖੁਸ਼ੀ ਦੇ ਵਿੱਚ ਸਥਾਨਕ ਢੋਡਾ ਚੌਂਕ ਦੇ ਵਿੱਚ ਲੱਡੂ ਵੰਡੇ ਗਏ ਆ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਰਮਸੀ ਚੈਨਲ ਤੇ ਢੋਡਾ ਚੌਂਕ ਕੋਟਕਪੂਰਾ ਦੀ। ਆਮ ਆਦਮੀ ਪਾਰਟੀ ਦੇ ਲੀਡਰਾਂ ਵੱਲੋਂ ਜੋ ਲੱਡੂ ਵੰਡੇ ਜਾ ਰਹੇ ਆ ਅਰਵਿੰਦ ਕੇਜਰੀਵਾਲ ਜੀ ਦੀ ਰਿਹਾਈ ਦੀ ਖੁਸ਼ੀ ਵਿੱਚ। ਤੁਸੀਂ ਦੇਖਦੇ ਰਹੋ ਰਮਸੀ ਚੈਨਲ, ਮੈਂ ਚੰਦਰਗੜ੍ਹ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।